ਬੋਲੇ ਆ ਰੋ ਪੱਧਰਾ ਬਰਗੜਾ ਗਿਆ ਆ ਸਾਰੇ ਹੀ ਸਾਡੇ ਜਿਹੜੇ ਸਾਡੇ ਨਾਲ ਦੀਵ ਔਰ ਸਾਰੇ ਤੁਫੇ ਹੋਏ ਨੇ ਕਿਸਾਨ ਯੂਨੀਅਨ ਦੇ ਜਿਹੜੀ ਜਿਹੜੀ ਐਡਮਿਨਿਸਟ੍ਰੇਸ਼ਨ ਦੇ ਨਾਲ ਬਾਤ ਕੇ ਵਿਚਾਰ ਰਿਹਾ ਅੱਗੇ ਵੀ ਆਪਾਂ ਬਹੁਤ ਸਾਰੇ ਕਰਦੇ ਰਹਿੰਦੇ ਆ ਤੁਹਾਨੂੰ ਮੈਂ ਅੱਜ ਇਹ ਗੱਲ ਕਹਿਣਾ ਚਾਹਨਾ ਕਿ ਜਿਹੜਾ ਯੂਪੋਪਨ ਹੈ ਇਹ ਆਪਣੇ ਪੰਜਾਬ ਦਾ ਇੱਕ ਬਹੁਤ ਵੱਡਾ ਇੱਕ ਐਸਟ ਹੈ ਕਿ ਆਪਾਂ ਯੂਥ ਜਿਹੜਾ ਜਾਂ ਜਿਹੜੀ ਜਵਾਨੀ ਹੈ ਇਹਨੂੰ ਆਪਾਂ ਬਿਲਕੁਲ ਜਿਹੜਾ ਉਹ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਹੀ ਆਉਣ ਵਾਲਾ ਸਦਾ ਫਿਚਰ ਹੈ ਸੋ ਇਹੀ ਗੱਲ ਕਹਿਣਾ ਹੋਇਆ ਅੱਜ ਜਿਹੜੀ ਜੱਗਾ ਦੱਸਿਆ ਕਿ ਕਲਿੱਕੀ ਰੂਪਰੇ ਵਿੱਚ ਹੋਇਆ ਸੋ ਉਹਦੇ ਮੁਤਾਬਿਕ ਆਪਾਂ ਇਹ 6 ਦਿਨਾਂ ਦੇ ਵਿੱਚ ਵਿੱਚ ਜਿਹੜਾ ਏਡੀਐ ਸਾਹਿਬਰੇ ਨਾਲ ਖੜੇ ਨੇ ਇਹ ਸਾਰਾ ਰੇਜ ਉਹਨਾਂ ਦਾ ਕੋਲ ਹੈ ਔਰ ਇਹ 6 ਦਿਨਾਂ ਦੇ ਵਿੱਚ ਇਹ ਸਾਰੀ ਚੀਜ਼ ਦਾ ਨਿਪਟਾਰਾ ਆਪਾਂ ਕਰ ਦੇਵਾਂਗੇ ਇਹ ਗੱਲ ਮਾਲ ਦੇ ਨਾਲ ਇਹ ਵੀ ਹੈ ਜੋ ਇਹਨਾਂ ਨੇ ਦੱਸਿਆ ਸਾਰੇ ਹੀ ਜਿਹੜਾ ਆਪਾਂ ਇਸ ਦੇ ਵਿੱਚ ਕੋਈ ਵੀ ਕੋਈ ਰੀਟੇਨ ਹੋਇਆ ਜਾਂ ਕੋਈ ਉਹ ਹੋਇਆ ਉਹ ਸਾਰੇ ਯਾਤਾ ਰਿਹਾ ਹੋ ਚੁੱਕੇ ਆ ਜਾਂ ਛੱਡੇ ਜਾ ਚੁੱਕੇ ਆ ਜਾਂ ਹੁਣੇ ਹੀ ਮੈਂ ਆਪਣੇ ਐਸਐਸਪੀਸ ਨੂੰ ਕਹਿ ਦਿੱਤਾ ਉਹ ਰਿਆਜਨ ਕਿ ਫਿਰ ਵੀ ਜੇ ਕਿਸੇ ਦਾ ਕੋਈ ਕੋਈ ਲੱਗਦਾ ਹੋਵੇਗਾ ਤੇ ਇੱਥੇ ਐਸਐਸਪੀ ਨੇ ਡੀਆਈਜੀ ਨੇ ਕਿਸੇ ਵੀ ਟਾਈਮ ਇਹਨਾਂ ਨੂੰ ਤੁਸੀਂ ਦੱਸ ਸਕਦੇ ਹੋ ਪਰ 100 ਦੀ 200% ਇਹ ਮੈਂ ਇੱਥੇ ਅਨਾਉਂਸ ਵੀ ਕਰ ਦਿੱਤਾ ਉਹ 100% ਹੋ ਜਾਏਗਾ ਇਸ ਤੋਂ ਇਲਾਵਾ ਕੁਛ ਇਹਨਾਂ ਨੇ ਦੱਸਿਆ ਸੀ ਕਿ ਉਹ ਮੋਬਾਈਲ ਜਾਂ ਕੋਈ ਚੀਜ਼ ਇਹੋ ਜਿਹੀ ਹੋਈ ਹੈ ਉਹਨੂੰ ਆਪ ਆਪੋ ਭਾਈ ਕਰਦੇ ਆਂਗੇ ਪਰ ਜਿਹੜਾ ਵਿਸ਼ਵਾਸ ਹੁੰਦਾ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਔਰ ਇਹਦੇ ਤੇ ਹੀ ਸਾਰੀ ਉਹ ਆਪਣੀ ਇਹ ਸਾਰੀ ਚੀਜ਼ ਚੱਲਦੀ ਹੈ ਔਰ ਮੈਂ ਇੱਥੇ ਫੇਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹਨਾ ਕਿ ਖਾਸ ਕਰਕੇ ਆਪਣਾ ਜਿਹੜਾ ਯੂਥ ਹੈ ਉਹ ਸਾਡੇ ਬਹੁਤ ਨਜ਼ਦੀਕੀਆ ਮੈਂ ਤਾਂ ਇਹ ਪੁਲਿਸ ਐਜ਼ ਅ ਪੁਲਿਸ ਆਫਸਰ ਵੀ ਕਹਿੰਦਾ ਮੈਂ ਤਾਂ ਇਹ ਤੋਂ ਪਹਿਲਾਂ ਇੱਕ ਪ੍ਰੋਫੈਸਰ ਰਿਹਾ ਖਾਲਸਾ ਕੋਲੀ ਪੜ੍ਹਾਉਂਦਾ ਰਿਹਾ ਔਰ ਮੇਰੇ ਖਿਆਲ ਮੇਰੇ ਆਪਣੇ ਜਿਹੜਾ ਜੁਵਨ ਹੈ ਮੈਂ ਸਮਝਦਾ ਕਿਸੇ ਵੀ ਸਟੇਟ ਕਿਸੇ ਵੀ ਜਗ੍ਹਾ ਦਾ ਬਹੁਤ ਵੱਡਾ ਐਸੈਟ ਹੈ ਔਰ ਤੁਸੀਂ ਸਾਰੇ ਹੀ ਸਾਡੇ ਲਈ ਬਹੁਤ ਮਹੱਤਵਪੂਰਨ ਔਰ ਜੇ ਕੋਈ ਕਮਿਊਨੀਕੇਸ਼ਨ ਗੈਪ ਰਹਿ ਗਿਆ ਜਾਂ ਕੋਈ ਆਪਸ ਵਿੱਚ ਰਹਿ ਗਿਆ ਉਹ ਬਿਲਕੁਲ ਪਤਾਰਾ ਹੋ ਜਾਏਗਾ ਇੰਨੀ ਗੱਲ ਕਹਿਣਾ ਹੋਇਆ ਮੈਂ ਤੁਹਾਨੂੰ ਫੇਰ ਫੜੇ ਬੁਲਾਉਣਾ ਸਸ਼ੀਕਲ ਔਰ ਤੁਸੀਂ ਆਪ ਦਾ ਧਿਆਨ ਰੱਖੋ ਹੁਣ ਆਰਾਮ ਦੇ ਨਾਲ ਜਾਇਓ ਥੈਂਕ ਯੂ ਵੈਰੀ ਮਚਾ ਸਨਮਰ ਜਿੰਨੇ ਵੀ ਆਪਣੇ ਨੌਜਵਾਨ ਫੜੇ ਆ ਹੁਣ ਹੀ ਨਾਲ ਦੇ ਨਾਲ ਛੱਡੇ ਜਾਣਗੇ ਜੀ ਅਜੀ ਬੜੇ ਜਿਵੇਂ ਆਗੇ ਦਰ ਤੇ ਬਠੀ ਕਰ ਪ੍ਰਧਾਰੀ ਹੋ ਰਹੀ ਹੈ ਆਪਣੇ ਉਸਾਨ ਭਾਨੇ ਸਿੱਤੂ ਦੀ ਦਸਤੀ ਤੱਕ ਰਿਹਾਈ ਜਿਹੜੀ ਆ ਹੋ ਜਾਏਗੀ ਨਾਲੇ ਇਹਦੀ ਪ੍ਰੋਸਾ ਦਿੱਤਾ ਜਿਵੇਂ ਰਤਨਦੀਪ ਥਾਲੀਆ ਦਾ ਮੋਬਾਈਲ ਆਜਾ ਸਾਰੇ ਵੀਰੇ ਸਾਰੇ ਜਿੰਨਾ ਤੇ ਆਪਣੇ ਕੋਲ ਸੁਨੇਹਾ ਨਹੀਂ ਨਾ ਆਉਂਦਾ ਵਿਚਰਤੇ ਜਾਂਦੇ ਨਹੀਂ ਔਰ ਦਾ ਲਾਵੀ ਲਾਵੀ ਮਾਰੀ ਦੇਵੀ ਸਾਹਿਬ ਚਲੋ ਜੱਟ ਲਾਓ ਜੀ ਬੰਦਲਾ ਛੱਡ ਦਿਓ ਛੱਡ ਦਿਓ ਛੱਡ ਦਿਓ ਅਗਲੀ ਵਾਰ ਸੁਣ ਲੋ ਉਹ ਜਿਹੜੀ ਗੱਲ ਤੇ ਕੌਚ ਫਸਿਆ ਸੀ ਆਪਾਂ ਇਹ ਕਹਿੰਦੇ ਜਵਾਨਤ ਨੂੰ ਆਪਾਂ ਕਹਿੰਦੇ ਨਹੀਂ ਲਾਉਣੀ ਪਰ ਜੇ ਰੀਚਾਰਜ ਕਰੋ ਕਸਲ ਕਰੋ ਉਹਦੇ ਬਈ ਸੈਮਟੀ ਬਣੀ ਆ ਬਿਨਾ ਸਰਤ ਰਿਹਾਈ ਹੋਈ ਆ ਕੋ ਟਾਡੇ ਨਾਲ डी जी साहिब करण जी गलबा करणी ध्यान न मिले दो मिंट ई सोनो दो मी